ਸਤਿ ਸ਼੍ਰੀ ਅਕਾਲ ਜੀ ਪਿਆਰੇ ਦਰਸ਼ਕੋ, ਕੀ ਹਾਲ ਚਾਲ ਨੇ? ਹੋਰ ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ। ਆਓ ਤੁਹਾਨੂੰ ਮਿਲਾਉਣੇ ਆ ਮੱਖਣ ਸਿੰਘ ਨਾਲ। ਬਹੁਤ ਹੀ ਰੌਣਕੀ ਬੰਦਾ, ਜਦੋਂ ਵੀ ਆਉਂਦਾ ਮੇਰੇ ਕੋਲੇ ਤਾਂ ਮੇਰੀਆਂ ਬੱਖੀਆਂ ਦੂਹਰੀਆਂ ਕਰਾ ਕੇ ਜਾਂਦਾ ਇਹ। ਹਾਂ ਜੀ, ਮੱਖਣ ਸਿੰਘ ਮਾਖਾ, ਸੁਣਾਓ ਜੀ ਗੱਲਬਾਤ, ਕੀ ਹਾਲ ਚਾਲ ਨੇ ਪਹਿਲਾਂ ਤਾਂ?
ਵਧੀਆ ਜੀ, ਠੀਕ ਠਾਕ।
ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ।
ਸਵਾਗਤ ਹੈ ਜੀ।
ਤੇ ਸਾਡੇ ਸਾਰੇ ਦਰਸ਼ਕਾਂ ਵੱਲੋਂ, ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜੋ ਟਾਈਮ ਕੱਢਿਆ।
ਧੰਨਵਾਦ ਜੀ।
ਅੱਜ ਤੂੜੀ ਚੱਕਦੇ ਚੱਕਦੇ ਨੇ।
ਹਾਂਜੀ।
ਹਾਂਜੀ।
ਕੱਲ੍ਹ ਕਣਕ ਵੱਢ ਲਈ ਸੀਗੀ ਜੀ, ਅੱਜ ਤੂੜੀ ਬਣਾ ਰਹੇ ਹਾਂ।
ਠੀਕ ਹੈ ਜੀ।
ਤੇ ਇੱਧਰੋਂ ਸਾਡੇ ਕੋਲੋਂ ਫੋਨ ਗਿਆ ਹਸਪਤਾਲ ਦੇ ਵਿੱਚੋਂ, ਸਾਡੇ ਪਿਆਰੇ ਮਿੱਤਰ ਪਿਆਰੇ ਹਰਪਾਲ ਸਿੰਘ ਪਾਲੀ, ਜੋ ਗੀਤਾਂ ਵਾਲਾ ਕਹਿ ਦਿੰਦੇ ਅਸੀਂ, ਤੇ ਕਹਿੰਦਾ ਵੀ ਮੈਂ ਚਾਹ ਪੀਣੀ ਹੈ। ਮੈਂ ਇਹਦੀ ਭਰਜਾਈ ਨੂੰ ਆਖਿਆ ਵੀ ਚਾਹ ਕਰ ਹਰਪਾਲ ਸਿੰਘ ਖਾਤਰ। ਉਹ ਭੱਜੀ ਭੱਜੀ ਰਸੋਈ ਦੇ ਵਿੱਚ ਗਈ ਤੇ ਚਾਵਾਂ ਦੇ ਨਾਲ ਉਹਨੇ ਡੋਂਗੇ ਦੇ ਵਿੱਚ
ਆਪਾਂ ਕਸੀਦਾ ਨਹੀਂ ਕੱਢਣਾ ਹੈਗਾ। ਚਾਹ ਬਣ ਗਈ, ਮੇਰੇ ਕੋਲੇ ਆ ਗਈ, ਮੈਂ ਪੀ ਲਈ, ਅੱਗੇ ਚੱਲੋ ਕੇਰਾਂ।
ਤੂੰ ਆ ਗਿਆ ਵਿੱਚ ਹੁਣ।
ਚੱਲੋ ਚੱਲੋ ਕੇਰਾਂ, ਕੋਈ ਗੱਲ ਨਹੀਂ।
ਤੇ ਮੈਂ ਇੱਥੇ ਆਇਆ, ਇਹਦੇ ਕੋਲੇ ਤਾਂ ਅੱਜ ਤੋਂ 25-30 ਕੁ ਦਿਨ, ਮਹੀਨਾ ਕੁ ਪਹਿਲਾਂ ਬਹੁਤ ਜ਼ਿਆਦਾ ਰੌਣਕ ਦੇਖੀ ਗਈ ਸੀ ਮੈਂ ਬੂਝਿਆਂ ਦੀ, ਬੋਹੜਾਂ ਦੀ, ਪਿੱਪਲਾਂ ਦੀ। ਤੇ ਜੋ ਅੱਜ ਮੈਂ ਆ ਕੇ ਦੇਖਿਆ, ਅੱਜ ਓਨੀ ਰੌਣਕ ਇੱਥੇ ਹੈ ਹੀ ਨਹੀਂ, ਓਨੀ ਛਾਂ ਨਹੀਂ ਰਹੀ। ਜਦੋਂ ਆਪਾਂ ਕੈਂਪ ਲਾਇਆ ਸੀ, ਜਿੰਨੀ ਛਾਂ ਉਦੇ ਸੀ।
ਦਿਖਾਓ ਮੈਨੂੰ, ਆਜੋ ਫਿਰ, ਨਾਲੇ ਦਰਸ਼ਕ ਦੇਖ ਲੈਣਗੇ ਆਪਣੇ ਬੋਹੜ ਜਿਹੜੇ ਮਾਖੇ ਪਿੰਡ ਦੇ ਨੇ।
ਆਹ ਦੇਖੋ ਜੀ, ਜੋ ਨਿੰਮ ਆ ਗਿਆ ਆਪਣਾ, ਬਹੁਤ ਹੀ ਵਧੀਆ ਇਹ ਫੁੱਟਿਆ ਹੋਇਆ ਸੀ। ਇਹ
ਹੁਣ ਤਾਂ ਯਾਰ ਮੱਖਣ ਦੇਖ, ਸਫਾਈ ਕਰਾਉਣ ਵਾਲੀ ਫੇਰ ਹੋ ਗਈ।
ਸਫਾਈ ਦੇਖ, ਮੈਂ ਉਹਦੇ ਕਰਕੇ ਗਿਆ ਸੀ ਆਪ ਆ ਕੇ। ਤੁਸੀਂ ਦੇਖਿਆ ਮੈਨੂੰ ਸਫਾਈ ਕਰਦੇ ਨੂੰ।
ਹਾਂ।
ਮੈਂ ਸਫਾਈ ਕਰਕੇ ਗਿਆ ਸਿਰ ਖੁਦ ਆਪ।
ਧੰਨਵਾਦ ਆ। ਦੇਖੋ, ਤੁਹਾਡੇ ਸਹਿਯੋਗ ਬਿਨਾਂ, ਪਿੰਡ ਦੇ ਸਹਿਯੋਗ ਬਿਨਾਂ ਕੋਈ ਵੀ ਚੀਜ਼ ਸੰਭਵ ਨਹੀਂ ਹੁੰਦੀ ਹੈਗੀ।
ਇਹ ਪਤਾ ਕੀ ਆ, ਹੁਣ ਪੱਤਝੜ ਆ ਗਈ।
ਦੇਖੋ, ਬੋਹੜ ਦੇਖੋ ਤੁਸੀਂ। ਚਲੋ ਹੁਣ ਇਹਨਾਂ ਦੇ ਪੱਤੇ ਪੁੱਤੇ ਝੜ ਗਏ, ਹੁਣ ਤਾਂ ਰੁੰਡ ਮਰੁੰਡ ਹੋਏ ਖੜੇ ਨੇਗੇ ਵਿਚਾਰੇ।
ਇਹ ਦੇਖੋ, ਇਹ ਬਹੁਤ ਵਧੀਆ, ਅੱਜ ਤੋਂ ਮਹੀਨਾ ਪਹਿਲਾਂ ਇਹਨਾਂ ਤੇ ਪੱਤੇ ਸੀਗੇ, ਪੱਤੇ ਹੁਣ ਉਹ ਝੜ ਗਏ, ਉਹ ਗੱਲ ਨਹੀਂ ਰਹੀ।
ਉਹ ਪੱਤੇ ਸਾਰੇ
ਇੱਥੇ ਜੀ ਲੱਗਦਾ ਸੀ ਬਹਿ ਕੇ ਵੀ।
ਹਾਂ ਜੀ ਮੱਖਣ ਜੀ।
ਹਾਂਜੀ।
ਦਰਸ਼ਕਾਂ ਨੂੰ ਸੁਣਾਓ ਕੋਈ ਵਧੀਆ ਜਿਹੀ ਗੱਲ।
ਗੱਲ ਸੁਣਾ ਦੇਣਾ ਜੀ ਹਰਪਾਲ ਜੀ।
ਸੁਣਾਓ ਕੋਈ ਘੈਂਟ ਜਿਹੀ।
ਗੱਲ ਇਹ ਸੀ ਕਿ ਮੈਂ ਖੇਤ ਕੰਮ ਧੰਦਾ ਕਰ ਰਿਹਾ ਸੀ।
ਹਾਂ।
ਤੇ ਮੈਨੂੰ ਕਿਸੇ ਦੋਸਤ ਦਾ ਫੋਨ ਆਇਆ। ਅੱਛਾ। ਕਿ ਯਾਰ ਫਲਾਨਿਆਂ ਦੀ ਬਹੂ ਜਾਂ ਪਿੰਡ ਦੀ ਲੜਕੀ ਬਿਮਾਰ ਆ ਗਈ।
ਅੱਛਾ।
ਤੇ ਉਹ ਮਾਨਸਾ ਦਾਖਲ ਆ। ਤੇ ਉਹਨੂੰ ਰੈਫਰ ਕਰਕੇ ਕਿਸੇ ਚੰਗੇ ਹਸਪਤਾਲ 'ਚ ਲਿਜਾਇਆ ਜਾਵੇ।
ਅੱਛਾ।
ਅਸੀਂ ਅਸੀਂ ਮਾਨਸਾ ਗਏ।
ਅੱਛਾ।
ਉਹ ਡਾਕਟਰ ਨੇ ਉਹਨੂੰ ਬਠਿੰਡੇ ਨੂੰ ਰੈਫਰ ਕਰਤਾ।
ਹਾਂ।
ਕਹਿੰਦੇ ਵੀ ਬਠਿੰਡੇ ਤੁਸੀਂ ਇਹਨੂੰ ਐਮਜ਼ ਚ ਲੈ ਜਾਓ।
ਹਾਂ, ਉਹਨੂੰ ਆਪਣਾ ਬਿਮਾਰ ਸੀ?
ਲੜਕੀ ਨੂੰ। ਹਾਂ, ਬਿਮਾਰ ਸੀ।
ਅੱਛਾ।
ਤੇ ਜਿਵੇਂ ਹੀ ਅਸੀਂ ਬਠਿੰਡੇ ਨੂੰ ਲਿਜਾਣ ਖਾਤਰ ਉੱਥੋਂ ਐਂਬੂਲੈਂਸ ਕਰਾਈ ਤੇ ਅਸੀਂ ਮਾਨਸਾ ਤੋਂ ਬਠਿੰਡੇ ਨੂੰ ਚਾਲੇ ਪਾਏ ਤੇ
ਮਾੜਾ ਖਿੱਚ ਕੇ ਸੁਣਾਣਾ ਤਾਂ ਘੰਟਾ ਲੱਗ ਜੂ।
ਮਾਨਸਾ ਤੋਂ ਬਠਿੰਡੇ ਨੂੰ ਜਦੋਂ ਗਏ, ਅਸੀਂ ਅਜੇ ਕੋਟ ਸ਼ਮੀਰ ਵਾਲਾ ਤੋਂ ਅੱਗੇ ਜਾ ਕੇ ਜੋ ਪੁਲ ਹੈਗਾ ਬਠਿੰਡੇ, ਉਹ ਚੜ੍ਹਨ ਲੱਗੇ, ਉਹਦੇ ਉਹ ਲੜਕੀ ਸੀ, ਉਹ ਐਂਬੂਲੈਂਸ ਦੇ ਵਿੱਚ ਪਈ ਸੀ ਤੇ ਮੈਂ ਉਹਦੇ ਜੋ ਸਿਰ ਲਾ ਲਓ ਤੇ ਆਪਣਾ ਉਹ ਮੇਰੇ ਕੋਲੇ ਸੀ, ਮੈਂ ਉਹਦੇ ਕੋਲ ਹੀ ਬੈਠਾ ਸੀ ਲੜਕੀ ਦੇ, ਤੇ ਉਹ ਬਸ ਦੇਖਦੇ ਦੇਖਦੇ ਮੇਰੇ ਕੋਲੇ ਜੇ ਗੱਲਾਂ ਜਿਹੀਆਂ ਇੱਕ ਦੋ ਹੂੰ ਹਾਂ ਜੇ ਕਰੀ ਤੇ ਇੰਨੇ 'ਚ ਉਹ ਦਮ ਤੋੜ ਗਈ। ਚੱਲ ਅਸੀਂ, ਸਾਡੇ ਨਾਲ ਡਾਕਟਰ ਵੀ ਸੀਗਾ, ਕੰਪਾਊਂਡਰ, ਉਹ ਕਹਿੰਦਾ ਵੀ ਲੈ ਜਾਣ ਦਾ ਕੋਈ ਫਾਇਦਾ ਨਹੀਂ ਤੇ ਇਹਨੂੰ ਘਰੇ ਲੈ ਜਾ ਕੇ ਇਹਦਾ ਸੰਸਕਾਰ ਕਰ ਦਿਓ। ਸ਼ਾਮ ਦਾ ਵੇਲਾ ਸੀ, ਸ਼ਾਮ ਨੂੰ ਸਾਨੂੰ 10-11 ਵੱਜ ਗਏ ਸੰਸਕਾਰ ਕਰਦਿਆਂ ਨੂੰ। ਰਿਸ਼ਤੇ ਰੁਸ਼ਤੇ ਨੂੰ ਉਡੀਕਣ ਲੱਗ ਗਏ ਤੇ ਜੋ ਰਿਸ਼ਤੇ ਨੂੰ ਉਡੀਕਣ ਲੱਗ ਗਏ, ਹੌਲੀ ਹੌਲੀ
ਹਾਂ।
10-11 ਵੱਜ ਗਏ ਜਦੋਂ, ਚੱਲ ਜਾ ਕੇ ਮੈਂ ਵੀ ਘਰੇ ਨਹਾਤਾ ਧੋਤਾ ਤੇ ਕਦੇ ਕਦੇ ਮਨ ਤੇ ਟੈਨਸ਼ਨ ਜਿਹੀ ਹੋ ਜਾਂਦੀ ਆ ਤੇ ਮੈਂ ਦੋ ਪੈਗ ਲਾਏ। ਦੋ ਪੈਗ ਲਾ ਕੇ ਤੇ ਮੈਂ ਰੋਟੀ ਰੂਟੀ ਖਾ ਕੇ ਤੇ ਪੈ ਗਿਆ। ਰੋਟੀ ਰੂਟੀ ਖਾ ਕੇ ਪੈਣ ਲੱਗੇ ਨੂੰ 12 ਵੱਜ ਗਏ, ਪੈ ਗਏ ਅਸੀਂ। ਐ ਮੇਰੇ ਘਰ ਵਾਲੀ ਦਾ ਮੰਜਾ ਸੀ, ਐ ਮੇਰਾ ਮੰਜਾ ਸੀ, ਅਸੀਂ ਮੰਜੇ ਤੇ ਪਏ ਤੇ ਮੈਨੂੰ ਘੰਟਾ ਕੁ ਤਾਂ ਨੀਂਦ ਆਈ। ਉਦੋਂ ਬਾਅਦ ਦੇ ਵਿੱਚ ਮੈਨੂੰ ਐਂ ਲੱਗਿਆ ਵੀ ਉਹ ਲੜਕੀ ਆ ਗਈ ਯਾਰ, ਮੇਰੇ ਤਾਂ ਸਰ੍ਹਾਣੇ ਖੜ੍ਹ ਗਈ।
ਅੱਛਾ।
ਤੇ ਮੈਂ ਉੱਠਿਆ ਤੇ ਮੈਂ ਪਿਸ਼ਾਬ ਸ਼ੂਬ ਕਰਕੇ ਮੂੰਹ ਹੱਥ ਧੋ ਉਹ ਤਾਂ ਭਰਾਵਾ ਐਂ ਲੱਗਿਆ ਜਿਵੇਂ ਮੇਰੇ ਆ ਕੇ ਸਰ੍ਹਾਣੇ ਖੜ੍ਹ ਗਈ ਹੁੰਦੀ ਆ।
ਅੱਛਾ। ਹਾਂ।
ਤੇ ਮੈਂ ਅਚਾਨਕ ਉੱਠਿਆ।
ਹਾਂ।
ਉੱਠ ਕੇ ਤੇ ਮੈਂ ਪਿਸ਼ਾਬ ਕਰਿਆ, ਪਿਸ਼ਾਬ ਕਰਕੇ ਤੇ ਮੈਂ ਪਾਣੀ ਪੀਤਾ, ਪਾਣੀ ਪੂਣੀ ਪੀ ਕੇ ਤੇ ਮੈਂ ਪੈ ਗਿਆ। ਮੈਂ 15 ਕੁ ਮਿੰਟ ਫਿਰ ਪਿਆ ਤੇ ਫਿਰ ਜਦੋਂ ਮੈਨੂੰ ਮਾੜੀ ਅੱਖ ਲੱਗਣ ਲੱਗੀ, ਉਹ ਐਂ ਲੱਗੇ ਵੀ ਮੇਰੇ ਤਾਂ ਆ ਕੇ ਮੰਜੇ ਤੇ ਹੀ ਬਹਿ ਗਈ।
ਅੱਛਾ, ਸੱਚੀ?
ਸੱਚੀ। ਤੇ ਮੈਂ ਫੇਰ ਉੱਠਿਆ, ਫਿਰ ਮੈਂ ਗੇੜੇ ਗੂੜੇ ਦਿੱਤੇ ਵਿਹੜੇ 'ਚ, ਇੱਧਰ ਉੱਧਰ ਦੇਖਿਆ ਵੀ ਯਾਰ ਕੁਛ ਨਹੀਂ। ਤੇ ਕਿਉਂਕਿ ਮੈਂ ਕਦੇ ਬੰਦਾ ਹੈਂ?
ਵਹਿਮ ਹੋ ਗਿਆ ਹੋਊਗਾ। ਵਹਿਮ ਹੋ ਗਿਆ।
ਹਾਂ, ਮੈਂ ਕਦੇ ਬੰਦਾ ਜ਼ਿੰਦਗੀ 'ਚ ਨਾ ਤਾਂ ਸੈਂਤਿਆ ਸੀ ਤੇ ਨਾ ਹੀ ਕੋਈ ਜ਼ਿੰਦਗੀ ਦੇ ਵਿੱਚ ਬੰਦਾ ਮੇਰੇ ਇੰਨੇ ਨੇੜੇ ਆ ਕੇ ਮਰਿਆ ਸੀ। ਚਲੋ, ਮੈਂ ਬਾਅਦ ਦੇ ਵਿੱਚ ਫੇਰ ਗੇੜਾ ਗੂੜਾ ਜਿਹਾ ਦਿੱਤਾ ਤੇ ਮੈਂ ਪੈ ਗਿਆ। ਪੈ ਗਿਆ ਜਦੋਂ ਮੈਂ 20 ਕੁ ਮਿੰਟ, 25 ਕੁ ਮਿੰਟ ਫੇਰ ਪਿਆ। ਜਦੋਂ ਮੇਰੀ ਅੱਖ ਲੱਗਣ ਲੱਗੀ, ਫੇਰ ਉਹ ਤਾਂ ਐਂ ਲੱਗੀ ਵੀ ਆ ਕੇ ਮੈਨੂੰ ਤਾਂ ਚਿਮਟ ਗਈ।
ਅੱਛਾ।
ਤੀਜੀ ਵਾਰੀ ਜਦੋਂ ਮੈਂ ਉੱਠਿਆ, ਮੇਰੇ ਘਰ ਵਾਲੀ ਕਹਿੰਦੀ ਵੀ ਤੈਥੋਂ ਪਈ ਤਾਂ ਨਹੀਂ?
ਕਹਿੰਦੀ ਅੱਗੇ ਤਾਂ ਤੂੰ ਉੱਠਦਾ ਨਹੀਂ ਸੀ ਐਂ ਅੱਗੇ, ਨਾਲੇ ਅੱਜ ਤੇਰੀ ਸ਼ਰਾਬ ਪੀਤੀ ਆ, ਅੱਗੇ ਜੇ ਤੂੰ ਬਿਨਾਂ ਸ਼ਰਾਬ ਤੋਂ ਵੀ ਪੈ ਜਾਂਦਾ ਤਾਂ ਵੀ ਸਾਰੀ ਸਾਰੀ ਰਾਤ ਉੱਠਦਾ ਸੀ, ਅੱਜ ਕੀ ਹੋਇਆ ਤੈਨੂੰ?
ਹੂੰ।
ਮੈਂ ਉਹ ਤੋਂ ਲੁਕੋ ਜਿਹਾ ਰੱਖਿਆ ਥੋੜ੍ਹਾ ਜਿਹਾ, ਮੈਂ ਯਾਰ ਇਹਨੂੰ ਨਹੀਂ ਦੱਸਦੇ, ਇਹ ਥੋੜ੍ਹਾ ਜਿਹਾ ਹੋਰ ਮਹਿਸੂਸ ਕਰੂ, ਡਰ ਮਹਿਸੂਸ ਕਰੂ, ਮੈਂ ਫਿਰ ਵੀ ਜਨਾਨੀ ਆ।
ਹੂੰ।
ਚਲੋ ਉਦੋਂ ਬਾਅਦ ਦੇ ਵਿੱਚ ਮੈਂ ਉਹਨੂੰ ਬਿਨਾਂ ਦੱਸੀ ਪਾਣੀ ਦਾ ਗਲਾਸ ਪੀ ਕੇ ਫਰਿੱਜ 'ਚੋਂ, ਮੈਂ ਫਰਿੱਜ ਕੋਲੇ ਗਿਆ, ਫਰਿੱਜ 'ਚੋਂ ਪਾਣੀ ਦਾ ਗਲਾਸ ਪੀ ਕੇ ਮੈਂ ਦੁਬਾਰੇ ਆ ਕੇ ਫੇਰ ਪੈ ਗਿਆ। ਦੁਬਾਰੇ ਪੈ ਗਿਆ ਜਦੋਂ ਉਹੀ ਗੱਲ, ਮੇਰੀ ਤਾਂ 20-25 ਮਿੰਟ ਨੀਂਦ ਫੇਰ ਜਦੋਂ ਆਉਣੀ ਸ਼ੁਰੂ ਹੋਈ, ਫਿਰ ਉਹ ਤਾਂ ਐਂ ਲੱਗੇ ਜਿਵੇਂ ਆ ਕੇ ਵੀ ਯਾਰ ਆ ਕੇ ਮੇਰੇ ਕੋਲ ਹੀ ਖੜ੍ਹ ਗਈ। ਮੈਂ ਆਖਿਆ ਯਾਰ ਹੋਈ ਕੀ ਜਾਂਦਾ ਗਾ। ਉਹ ਜਦੋਂ ਮੈਂ ਚੌਥੀ ਪੰਜਵੀਂ ਵਾਰ ਉੱਠਿਆ, ਮੇਰੇ ਘਰ ਵਾਲੀ
ਯਾਰ ਇੰਨੇ ਵਾਰਾਂ ਤਾਂ ਨਹੀਂ ਹੁੰਦਾ, ਇੱਕ ਅੱਧੇ ਵਾਰਾਂ ਤਾਂ ਚੱਲ ਮੰਨ ਲੈਂਦਾ ਹਨਾ।
ਨਹੀਂ ਹੋ ਜਾਂਦਾ, ਹੋ ਜਾਂਦਾ। ਮੈਂ ਕਦੇ ਮਤਲਬ ਨਾ ਤਾਂ ਮੇਰੇ ਵਾਲਾ ਨੇੜੇ ਬੰਦਾ ਕੋਈ ਮਰਿਆ ਸੀ ਦੇਖਿਆ ਸੀ, ਨਾ ਹੀ ਕੋਈ ਮੇਰੇ ਮਤਲਬ ਇੰਨਾ ਜ਼ਿਆਦਾ ਨਜ਼ਦੀਕੀ 'ਚ ਬੰਦਾ ਕੋਈ ਮਰਿਆ ਸੀ, ਨਾ ਹੀ ਮਤਲਬ ਮੈਂ ਕਿਸੇ ਨੂੰ ਸੈਂਤ ਸੂੰਤ ਕੇ ਆਇਆ ਸੀ।
ਦੇਖੇ ਨਹੀਂ ਸੀ ਇਹ ਜਿਹਾ ਚਾਂਸ ਹੈ।
ਹਾਂ ਹਾਂ, ਸਾਰਾ ਕੁਛ ਮੈਂ ਕਰਕੇ ਆਇਆ ਆਪ। ਉਦੋਂ ਬਾਅਦ ਦੇ ਵਿੱਚ ਮੇਰੇ ਘਰ ਵਾਲੀ ਉੱਠ ਖੜ੍ਹੀ, ਮੈਨੂੰ ਕਹਿੰਦੀ ਵੀ ਤੈਨੂੰ ਹੋਇਆ ਕੀ ਆ? ਮੈਂ ਆਖਿਆ ਵੀ ਜਿਹੜੀ ਉਹ ਲੜਕੀ ਅੱਜ ਮੈਂ ਖੇਤੋਂ ਜਦੋਂ ਗਿਆ ਸੀਗਾ ਅਤੇ ਉਹ ਲੜਕੀ,
ਅੱਛਾ।
ਮੇਰੇ ਘਰ ਵਾਲੀ ਕਹਿੰਦੀ ਵੀ ਮੈਨੂੰ ਗੱਲ ਦੱਸ ਕੀ ਆ ਤੂੰ? ਮੈਂ ਗੱਲ ਤਾਂ ਇਹ ਸੀ ਵੀ ਇੱਕ ਤਾਂ ਉਹ ਲੜਕੀ ਨੂੰ ਅਸੀਂ ਤੋਂ ਮਾਨਸਾ ਤੋਂ ਰੈਫਰ ਕਰਕੇ ਲਗਾਇਆ ਬਠਿੰਡੇ ਨੂੰ, ਅਸੀਂ ਬਠਿੰਡੇ ਪੁਲ ਚੜ੍ਹਦੇ ਸੀਗੇ, ਉੱਥੇ ਉਹਦੀ ਡੈਥ ਹੋ ਗਈ।
ਹਾਂ। ਹੂੰ।
ਅਤੇ ਮੈਂ ਕੋਈ ਬੰਦਾ ਆਪਦੇ ਜ਼ਿੰਦਗੀ 'ਚ ਜੀਵਨ 'ਚ ਕੋਈ ਮਰਿਆ ਨਹੀਂ ਦੇਖਿਆ ਸੀ, ਬੜਾ ਕੋਲੇ ਹੋ ਕੇ ਚਲੋ ਸੰਸਕਾਰ ਕਰਾਉਣ ਵਗ ਜਾਂਦੇ, ਉਹ ਗੱਲ ਵੱਖਰੀ ਸੀ। ਅਤੇ ਮੈਂ ਆਖਿਆ ਵੀ ਉਹ ਲੜਕੀ ਮੈਂ ਇੱਕ ਤਾਂ ਮਰੀਜ਼ ਦੇਖ ਲਈ ਮੇਰੇ ਕੋਲੇ, ਅਤੇ ਇੱਕ ਉਹਨੂੰ ਸੈਂਤਾ ਸਿਵਿਆਂ ਦੇ ਵਿੱਚ ਲੱਕੜਾਂ ਲੁੱਕੜਾਂ ਧਰੀਆਂ ਆਪ, ਉਦੋਂ ਵੀ ਮੈਂ ਉਹਦਾ ਮੂੰਹ ਦੇਖੀ ਗਿਆ। ਹੁਣ ਜਦੋਂ ਮੈਂ ਆਪਣਾ ਪੈਨਾ ਗਾ, ਉਹਦਾ ਐਂ ਲੱਗਦਾ ਵੀ ਮੇਰੇ ਹਿੱਕ 'ਤੇ ਆ ਚੜ੍ਹੀ ਜਦੋਂ ਮੈਨੂੰ ਅੱਖ ਲੱਗਦੀ ਆ।
ਹੂੰ।
ਮੈਨੂੰ ਕਹਿੰਦੀ ਕੋਈ ਨਹੀਂ ਹਟ ਜੂਗੀ, ਰਾਮ ਰਾਮ ਕਰ ਅਤੇ ਪੈ ਜਾ, ਵਾਹਿਗੁਰੂ ਦਾ ਨਾਂ ਲੈ। ਮੈਂ 10-15 ਮਿੰਟ ਫਿਰ ਵਾਹਿਗੁਰੂ ਰਾਮ ਕਿਹਾ ਮੈਂ, ਅਤੇ ਮੈਂ ਬਾਣੀ ਵੀ ਪੜ੍ਹੀ ਆਪਦੇ ਜਾਣੇ।
ਡੱਕਿਆ ਦਾ ਹੋਇਆ ਸੀ ਤੂੰ?
ਨਹੀਂ ਉਹ ਐਂ ਸੀ ਨਾ ਫਿਰ ਮੈਨੂੰ ਫਿਰ ਵੀ ਉਹ ਤਾਂ ਲੈ ਲੂ ਗਈ ਸੀ ਸਾਰੀ, ਕਦੇ ਕੁਛ ਨਹੀਂ ਸੀਗਾ ਉਸ ਵੇਲੇ ਤਾਂ ਉਹਦੇ ਨੇੜੇ ਤੇੜੇ ਵੀ ਨਹੀਂ ਸੀ ਉਦੋਂ, ਡਰ ਮਹਿਸੂਸ ਹੋ ਰਿਹਾ ਸੀ ਬਹੁਤ ਜ਼ਿਆਦਾ।
ਹਾਂ। ਅੱਛਾ। ਹਾਂ।
ਚੱਲ ਮੈਂ 15-20 ਮਿੰਟ ਫੇਰ ਪਿਆ, ਮੇਰੀ ਫੇਰ ਅੱਖ ਖੁੱਲ੍ਹੀ ਅਤੇ ਮੈਨੂੰ ਤਾਂ ਫੇਰ ਲੱਗੇ ਉਹ ਵੀ ਆ ਗਈ, ਵੀ ਆ ਗਈ ਮਣਾ ਆ ਗਈ ਤਾਂ ਗਲ ਫੜੂਗੀ, ਬਹੁਤ ਜ਼ਿਆਦਾ ਡਰ ਬਹਿ ਗਿਆ।
ਹੂੰ। ਬੜਾ ਡਰ ਬਹਿ ਗਿਆ ਹਨਾ।
ਫੇਰ ਕੀ ਹੋਇਆ, ਫਿਰ ਭਾਈ ਮੇਰੇ ਘਰ ਵਾਲੀ ਉੱਠ ਕੇ ਕਹਿੰਦੀ ਵੀ ਐ ਨਹੀਂ ਹਟਦੀ ਇਹ ਹੁਣ। ਮੈਂ ਕਿਹਾ ਵੀ ਹੋਰ? ਮੈਨੂੰ ਕਹਿੰਦੀ ਜਿਹੜੀ ਜੋ ਤੂੰ ਰਾਤ ਪੈਗ ਲਾਈ ਸੀ ਬੋਤਲ 'ਚੋਂ, ਉਹ 'ਚ ਹੈਗੀ ਆ ਮਾੜੀ ਮੋਟੀ? ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ ਹੈਗੀ ਕਿ ਨਾ। ਉਹ ਢੋਲੀ ਪਈ ਸੀ ਭਰੀ ਦਾਰੂ ਵਾਲੀ, ਉਹ 'ਚੋਂ ਗੜਵੀ ਭਰ ਲਈ। ਮੈਨੂੰ ਕਹਿੰਦੀ ਇਹ ਝੋਲਾ ਚਾਰ ਉਂਗਲਾਂ, ਉਹ ਫੇਰ ਹਟੂਗੀ।
ਹੂੰ।
ਅੱਛਾ।
ਮੈਨੂੰ ਕਹਿੰਦੀ, ਚਾਰ ਉਂਗਲਾਂ ਲਾ ਜੋ ਫੇਰ ਹਟੂਗੀ।
ਹਾਂ।
ਮੈਂ ਚਾਰ ਉਂਗਲਾਂ ਪਾ ਕੇ ਤੇ ਪਾਣੀ ਪਾਇਆ ਘੱਟ, ਤੇ ਜਦੋਂ ਮੈਂ ਮਾਰੀ, ਮੈਨੂੰ ਥੋੜ੍ਹਾ ਜਿਹਾ ਸਰੂਰ ਜਿਹਾ ਆਉਣ ਲੱਗਿਆ, ਨਸ਼ਾ ਹੋ ਗਿਆ। ਤੇ ਮੈਂ ਜਿੱਥੇ ਪਹਿਲਾਂ ਅੱਧੇ ਘੰਟੇ ਤੋਂ ਅੱਖ ਖੁੱਲ੍ਹਦੀ ਸੀ, ਜਿੱਥੇ 15-20 ਮਿੰਟਾਂ ਤੋਂ ਅੱਖ ਖੁੱਲ੍ਹਦੀ ਸੀਗੀ, ਐਂ ਲੱਗਦਾ ਸੀ ਵੀ ਆ ਗਈ, ਆ ਗਈ, ਉਹ ਅੱਧੇ ਪੌਣੇ ਘੰਟੇ ਬਾਅਦ ਆਈ ਫਿਰ।
ਚਾਰ ਉਂਗਲਾਂ ਪੀਣ ਨਾਲ?
ਹਾਂ, ਜਦੋਂ ਅੱਧੇ ਘੰਟੇ ਬਾਅਦ ਆਈ।
ਤੇ ਪੀਣ ਦੇ ਬਹਾਨੇ ਦਾ ਦੇਖ ਰੱਖੇ ਹੋਏ।
ਜਦੋਂ ਮੈਂ ਫੇਰ ਉੱਠਿਆ, ਮੇਰੇ ਘਰ ਵਾਲੀ ਕਹਿੰਦੀ, "ਹਟ ਗਈ?" ਮੈਂ ਕਿਹਾ, "ਯਾਰ, ਅੱਧੀ ਕੁ ਤਾਂ ਹਟ ਗਈ, ਅੱਧੀ ਕੁ ਹਜੇ ਆਉਂਦੀ ਆ।"
ਅੱਛਾ।
ਮੈਨੂੰ ਕਹਿੰਦੀ, "ਗੜਵੀ ਕੰਨੀ ਮੂੰਹ ਕਰ ਫਿਰ," ਕਹਿੰਦੀ। ਉਹ ਕਹਿੰਦੀ, "ਗੜਵੀ ਕੰਨੀ ਝਾਕ।" ਉਹ ਝਾਕ, ਕਹਿੰਦੀ, "ਭੂਤ ਤੇਰਾ ਗੜਵੀ ਖਤਮ ਕਰੂ ਤੇਰਾ ਭੂਤ।"
ਹਾਂ।
ਮੈਂ ਚਾਰ ਉਂਗਲਾਂ ਹੋਰ ਪਾ ਲਈ।
ਅੱਛਾ।
ਉਦੋਂ ਬਾਅਦ ਦੇ ਵਿੱਚ ਜਦੋਂ ਅੱਧੇ ਘੰਟੇ ਬਾਅਦ ਆਈ ਉਹ, ਜਦੋਂ ਦੁਬਾਰੇ ਮੈਂ ਚਾਰ ਉਂਗਲਾਂ ਪਾ ਕੇ ਪੀ ਕੇ ਪੈ ਗਿਆ, ਫਿਰ ਉਹ ਤਕਰੀਬਨ 1, 1:30 ਵੱਜ ਚੁੱਕਿਆ ਸੀ ਤੇ ਮਹੰਤ ਵੀ ਬੋਲਣ ਵਾਲੀ ਸੀ। ਤੇ ਫਿਰ ਉਹ ਘੰਟੇ ਕੁ ਬਾਅਦ ਆਈ। 40-50 ਮਿੰਟਾਂ ਬਾਅਦ ਆਈ ਦੁਬਾਰੇ। ਮੈਨੂੰ ਕਹਿੰਦੀ, ਜਦੋਂ ਮੈਂ ਦੁਬਾਰੇ 40-50 ਮਿੰਟ ਬਾਅਦ ਉੱਠਿਆ, ਉਹ ਵੀ ਜਾਗਦੀ ਪਈ ਸੀ ਮੇਰੇ ਲਾਗੇ ਮੰਜੇ ਤੇ। ਮੈਨੂੰ ਕਹਿੰਦੀ, "ਹਟੀ ਨਹੀਂ ਹਜੇ?" ਮੈਂ ਕਿਹਾ, "ਹਟੀ ਨਹੀਂ।" ਮੈਨੂੰ ਕਹਿੰਦੀ, "ਇੱਕ ਵਾਰੀ ਗੜਵੀ ਕੰਨੀ ਹੋਰ ਝਾਕ।" ਜਦੋਂ ਮੈਂ
ਉਹਨੂੰ ਵੀ ਪਤਾ ਸੀ ਭੂਤ ਭਜਾਉਣੇ ਕਿਵੇਂ ਨੇ।
ਹਾਂ, ਜਦੋਂ ਮੈਂ ਤੀਜੀ ਵਾਰੀ ਚਾਰ ਪੰਜ ਉਂਗਲਾਂ ਪਾ ਕੇ ਗਲਾਸ 'ਚ ਤੇ ਮੈਂ ਪੀ ਲਈ, ਤੇ ਉਦੋਂ ਬਾਅਦ ਦੇ ਵਿੱਚ ਨਹੀਂ ਉਹ ਆਈ। ਉਦੋਂ ਬਾਅਦ ਤਾਂ ਮੈਨੂੰ ਦਿਨ ਚੜ੍ਹਦੇ ਹੀ ਪਤਾ ਲੱਗਿਆ ਵੀ ਦਿਨ ਚੜ੍ਹ ਗਿਆ। ਤੇ ਜਿਹੜਾ ਭੂਤ ਆਉਂਦਾ ਸੀ ਸਾਲਾ, ਉਹ ਗੜਵੀ ਨੇ ਹਟਾਇਆ ਸਾਰਾ।
ਅੱਛਾ।
ਇਹ ਸੀ ਆਪਣੀ ਅੱਜ ਦੀ ਕਹਾਣੀ।